ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਕਿੱਦਾਂ ਦਾ ਨਾ ਵੀ ਤੁਹਾਨੂੰ ਲੱਗਦੇ ਨੇ, ਕਿੱਦਾਂ ਤੁਸੀਂ ਡਿਜ਼ਾਈਨਿੰਗ ਹੋਰ ਚਾਹੁੰਦੇ ਹੋਗੇ ਨਾ, ਫਿਰ ਆਪਾਂ ਉਦਾਂ ਦੇ ਹੀ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਜਿੱਦਾਂ ਦੇ ਵੀ ਤੁਸੀਂ ਸੂਟ ਤਿਆਰ ਕਰਵਾਉਣਾ ਚਾਹੋ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਹਨਾ, ਆਪਣੀ ਚੁਆਇਸ ਦੇ ਅਕੋਰਡਿੰਗ ਸਾਰਾ ਸਾਨੂੰ ਡਿਟੇਲ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta ID ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੇ ਅਕੋਰਡਿੰਗ ਕੋਈ ਵੀ ਚੇਂਜ ਕਰ ਸਕਦੇ ਹੋ, ਕਲਰ ਕੋਈ ਵੀ ਲੈ ਸਕਦੇ ਹੋ, ਹਨਾ, ਜਿਵੇਂ ਤੁਹਾਡੀ ਪਸੰਦ ਆ। ਕੋਈ ਪ੍ਰਿੰਟ ਦੇ ਉੱਪਰ ਤੁਸੀਂ ਡਿਜ਼ਾਈਨਿੰਗ ਵਗੈਰਾ ਤਿਆਰ ਕਰਵਾਉਣੇ, ਜਿੱਦਾਂ ਦਾ ਕੋਈ ਡਿਜ਼ਾਈਨਰ boutique suit ਆਪਣਾ ਤਿਆਰ ਕਰਵਾਉਣਾ ਚਾਹੋ, ਉਦਾਂ ਹੀ ਆਪਣਾ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਵਰਕ ਵਾਲੇ ਸੂਟ ਆਪਾਂ ਕਾਫੀ ਸੋਹਣੇ ਲੈ ਕੇ ਆਏ ਆਂਗੇ, ਅਲੱਗ-ਅਲੱਗ ਕਲਰ ਕੰਟਰਾਸਟ ਦੇ ਵਿੱਚ, ਕਲਰ ਫੈਬਰਿਕ ਦੇ ਵਿੱਚ, ਹਨਾ। ਤੇ ਤੁਸੀਂ ਆਪਣਾ ਉਹਨਾਂ ਤੋਂ ਸੇਮ ਸੂਟ ਵੀ ਤਿਆਰ ਕਰਵਾ ਸਕਦੇ ਹੋ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਉਹਨਾਂ ਨੂੰ ਚੇਂਜ ਕਰਕੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ, ਇਹ ਆਪਾਂ ਮੈਚਿੰਗ ਰੈਡੀ ਕਰਵਾਇਆ ਹੈਗਾ। ਇਹ ਆਪਣੀ ਮਸਲੀਨ ਕਾਟਨ ਦੀ ਫੈਬਰਿਕ ਆ, ਮਸਲੀਨ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਲਵੈਂਡਰ ਕਲਰ ਦੀ ਆਪਣੀ ਸ਼ਰਟ ਆ ਤੇ ਆਫ ਵਾਈਟ ਕਲਰ ਦੀ ਆਪਣੀ ਬਾਟਮ ਆਗੀ। ਦੇਖੋ, ਇਹ ਵਾਲੀ ਬਾਟਮ ਆ। ਬਾਟਮ ਦੇ ਆਪਾਂ ਨੂੰ ਸਟ੍ਰੇਟ ਬਾਟਮ ਤੇ ਇਦਾਂ ਵਰਕ ਮਿਲੂਗਾ ਮੂਹਰੀ ਦੇ ਉੱਪਰ। ਇਹ ਵਾਲਾ ਸਟ੍ਰੇਟ ਬਾਟਮ ਦੀ ਮੂਹਰੀ ਦੇ ਉੱਪਰ ਵਰਕ ਹੈਗਾ ਤੇ ਨਾਲ ਇਹਦੇ ਲਵੈਂਡਰ ਕਲਰ ਦੀ ਸ਼ਰਟ ਹੈਗੀ ਤੇ ਸ਼ਰਟ ਦੇ ਆਪਾਂ ਨੂੰ ਨੈਕ ਦੇ ਉੱਪਰ ਵਰਕ ਮਿਲੂ ਤੇ ਬਾਜੂ ਦੇ ਉੱਪਰ ਵਰਕ ਮਿਲੂ। ਦਿਖਾਉਣੇ ਆਪਾਂ ਤੁਹਾਨੂੰ ਸਾਰਾ ਸੂਟ ਖੋਲ ਕੇ ਇਦਾਂ। ਦੇਖੋ, ਇਹ ਵਾਲਾ ਇਹਦੀ ਨੈਕ ਦੇ ਉੱਪਰ ਵਰਕ ਆ ਗਿਆ ਇੱਧਰ ਤੇ ਇੱਧਰ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ। ਆਹ ਵਾਲਾ ਵਰਕ ਬਾਜੂ ਤੇ ਆ ਤੇ ਇੱਧਰ ਦੇਖੋ ਇਹਦੀ ਨੈਕ ਤੇ ਹੈਗਾ। ਨਾਲ ਦੇਖੋ ਸਟ੍ਰੇਟ ਬਾਟਮ ਆ ਗਈ, ਨੈਕ ਦੇ ਉੱਪਰ ਆ ਗਿਆ, ਇੱਧਰ ਬਾਜੂ ਦੇ ਉੱਪਰ ਆ ਗਿਆ। ਆਹੀ ਤੁਸੀਂ ਬੂਟੀਆਂ ਜਿਹੜੇ ਬਾਜੂ ਦੇ ਉੱਪਰ ਪਈਆਂ ਹੋਈਆਂ ਨੇਗੀਆਂ, ਇਹ ਤੁਸੀਂ ਸਾਰੀ ਸ਼ਰਟ ਤੇ ਵੀ ਕਰਵਾ ਸਕਦੇ ਹੋਗੇ ਨਾ, ਅਗਰ ਤੁਹਾਨੂੰ ਪਸੰਦ ਹੈਗਾ। ਤੇ ਇੱਧਰ ਦੇਖੋ ਆਪਣਾ ਇਹਦਾ ਬਾਟਮ ਦਾ ਵਰਕ ਆ ਗਿਆ, ਨੈਕ ਦਾ ਵਰਕ, ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ, ਆਹ ਵਾਲਾ ਬਾਜੂ ਦਾ, ਤੇ ਇੱਧਰ ਦੇਖੋ ਆਪਣੀ ਸਟ੍ਰੇਟ ਬਾਟਮ ਦੀ ਮੂਹਰੀ ਤੇ ਵਰਕ ਆ, ਆਹ ਵਾਲਾ ਸਟ੍ਰੇਟ ਬਾਟਮ ਦੀ ਮੂਹਰੀ ਤੇ ਵਰਕ ਹੈਗਾ। ਹੁਣ ਆਪਾਂ ਤੁਹਾਨੂੰ ਸਾਰਾ ਦੇਖੋ ਇੱਧਰ ਦਿਖਾ ਦਿੰਦੇ ਆਂਗੇ ਸਾਰੀ ਸ਼ਰਟ, ਨੈਕ ਵਰਕ, ਬਾਜੂ ਵਰਕ, ਸਟ੍ਰੇਟ ਬਾਟਮ ਦਾ ਵਰਕ। ਤੁਸੀਂ ਇਹਦੇ ਨਾਲ ਟੂ ਸ਼ੇਡਡ ਦੁਪੱਟਾ ਵੀ ਕਰਾ ਸਕਦੇ ਹੋ, ਟਾਈ ਡਾਈ ਦੁਪੱਟਾ ਵੀ ਕਰਾ ਸਕਦੇ ਹੋ। ਬਹੁਤ ਸੋਹਣਾ ਆਪਣੀ ਵਧੀਆ ਯੂਨੀਕ ਜਿਹਾ ਡਿਜ਼ਾਈਨ ਤਿਆਰ ਹੋਇਆ ਹੈਗਾ ਇਹ ਆਪਣਾ ਮਸ਼ੀਨ ਵਰਕ ਦੇ ਵਿੱਚ ਗਰਮੀਆਂ ਵਾਲਾ। ਤੁਸੀਂ ਐਦਾਂ ਹੀ ਆਪਣਾ ਮਸਲੀਨ ਦੇ ਸੂਟ ਮਸਲੀਨ ਤੇ ਲਓ, ਭਾਵੇਂ ਆਪਣਾ ਲਿਲਨ ਕਾਟਨ ਤੇ, ਖਾਦੀ ਕਾਟਨ ਹਨਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵਾਲਾ ਰਾਮਟੈਕਸ ਕਾਟਨ, ਪਿਓਰ ਜਿਹੜੀ ਆਪਣੀ ਕੈਮਰਿਕ ਕਾਟਨ ਰਾਮਟੈਕਸ ਦੀ ਤੁਸੀਂ ਉਹ ਤੇ ਕਰਵਾ ਸਕਦੇ ਹੋ। ਦੁਪੱਟਾ ਆਪਣੀ ਚੁਆਇਸ ਦਾ ਡਾਈ ਕਰਵਾ ਕੇ ਤੁਸੀਂ ਜਿੱਦਾਂ ਤੁਹਾਨੂੰ ਪਸੰਦ ਹੈਗਾ ਉੱਦਾਂ ਲੈ ਸਕਦੇ ਹੋ। ਵਿਦਆਊਟ ਦੁਪੱਟਾ ਵੀ ਆਪਣਾ ਸੂਟ ਹੈ ਤੁਸੀਂ ਬਾਏ ਕਰ ਸਕਦੇ ਹੋ। ਕਲਰ ਚੁਆਇਸ ਤੁਹਾਡੀ ਆਪਣੀ ਹੋਊਗੀ, ਤੁਸੀਂ ਜਿਹੜੇ ਵੀ ਕਲਰ ਤੁਹਾਨੂੰ ਪਸੰਦ ਆ ਉਹ ਤੇ ਆਪਣਾ ਸਿਲੈਕਟ ਕਰਕੇ ਕਰਵਾ ਸਕਦੇ ਹੋ ਤਿਆਰ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਮੋਰ ਪੰਖੀ ਕਲਰ ਹੈਗਾ ਤੇ ਇਹਦਾ ਜਿਹੜੀ ਫੈਬਰਿਕ ਹੈਗੀ ਇਹ ਜਾਰਜੱਟ ਦੀ ਆ। ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਪੀਕੌਕ ਕਲਰ ਦੇ ਉੱਪਰ। ਦੇਖੋ, ਕਾਫੀ ਸੋਹਣਾ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ ਇਦਾਂ। ਤੇ ਇਹਦੇ ਸੈਂਟਰ ਪੈਨਲ ਆ ਗਏ ਤੇ ਤਿੰਨ ਜਿਹੜੇ ਫਲਾਰ ਨੇਗੇ ਇਦਾਂ ਘੇਰੇ ਦੇ ਉੱਪਰ ਆ ਗਏ। ਆਹ ਤਿੰਨ ਫਲਾਰ ਘੇਰੇ ਤੇ ਆ ਗਏ ਤੇ ਦੋ ਇਹਦੇ ਸੈਂਟਰ ਪੈਨਲ ਆਉਂਦੇ ਨੇ। ਇਹਦੀ ਆਪਾਂ ਨੂੰ ਬਾਜੂ ਦੇ ਉੱਪਰ ਵੀ ਵਰਕ ਮਿਲੂਗਾ, ਇੱਧਰ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਆਹੀ ਫਲਾਰ ਆ ਜਿਹੜਾ ਦੇਖੋ ਬਾਜੂ ਦੇ ਉੱਪਰ, ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਦੇ ਆ, ਚੈੱਕ ਕਰਵਾ ਦਿੰਦੇ ਆ। ਦੇਖੋ, ਵਰਕ ਤੁਹਾਨੂੰ ਪੂਰਾ ਨੀਟ ਕਲੀਨ ਕਲੀਅਰ ਮਿਲੂਗਾ। ਸਭ ਵਰਕ ਤੁਹਾਨੂੰ ਪੂਰਾ ਮਤਲਬ ਵਧੀਆ ਫਿਨਿਸ਼ਿੰਗ ਕਰਕੇ ਦਵਾਂਗੇ ਵਰਕ ਦੀ। ਵਰਕ ਦੇ ਵਿੱਚ ਤੁਹਾਨੂੰ ਕੋਈ ਇਦਾਂ ਕਮੀ ਮਹਿਸੂਸ ਨਹੀਂ ਹੋਣੀ ਹੈਗੀ, ਹਨਾ। ਦੇਖੋ, ਇਹ ਸਾਰਾ ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਇਹੀ ਸੇਮ ਆਪਣਾ ਡਿਜ਼ਾਈਨ ਦੇਖ ਕੇ, ਵਰਕ ਦੇਖ ਕੇ ਤੁਸੀਂ ਆਪਣਾ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਤੇ, ਰਾਮਟੈਕਸ ਕਾਟਨ, ਖਾਦੀ ਕਾਟਨ, ਹਨਾ, ਆਪਣੀ ਕੈਮਰਿਕ ਕਾਟਨ, ਕਿਸੇ ਤੇ ਵੀ ਤੁਸੀਂ ਆਪਣਾ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਦੁਪੱਟੇ ਦੀ ਚੋਇਸ ਤੁਹਾਡੀ ਆਪਣੀ ਆ, ਭਾਵੇਂ ਆਪਣੇ ਦੇ ਨਾਲ ਟਾਈ ਡਾਈ ਕਰਵਾਓ, ਇੱਕ ਕਲਰ ਦਾ ਕਰਵਾਓ, ਪਿਓਰ ਸ਼ਿਫੂਨ ਦਾ, ਚਨੂਨ ਦਾ ਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋਗੇ। ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਐਦਾਂ ਹੀ ਤੁਸੀਂ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ, ਇਹ ਵੀ ਆਪਣਾ ਮਸਲੀਨ ਦੀ ਫੈਬਰਿਕ ਹੈਗੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਲਾਈਟ ਜਿਹਾ ਕਲਰ, ਕਿਉਂਕਿ ਆਪਣੇ ਹੁਣ ਗਰਮੀਆਂ ਦੇ ਵਿੱਚ ਇਹ ਲਾਈਟ ਕਲਰ ਹੀ ਜ਼ਿਆਦਾ ਚੱਲਦੇ ਨੇ, ਕਿਉਂਕਿ ਡਾਰਕ ਕਲਰ ਤਾਂ ਕੋਈ ਜਿਹੜਾ ਜਿਹਨੂੰ ਪਸੰਦ ਹੁੰਦਾ ਨਾ, ਉਹੀ ਅਗਲਾ ਡਾਰਕ ਕਲਰ ਤੇ ਤਿਆਰ ਕਰਵਾਉਂਦਾ ਹੈਗਾ। ਲਾਈਟ ਗਾਜਰੀ ਜਿਹਾ ਕਲਰ ਹੈਗਾ ਇਹ ਤੇ ਐਦਾਂ ਆਪਣਾ ਮਸ਼ੀਨ ਵਰਕ ਦਾ ਸੂਟ ਹੈ ਇਹ। ਸਾਰੇ ਸੈਂਟਰ ਪੈਨਲ ਆ ਗਏ ਆਪਣੇ ਦਾ ਸ਼ਰਟ ਦੇ ਉੱਪਰ ਨਾ, ਸੈਂਟਰ ਪੈਨਲ ਨੇ ਦੋ ਤੇ ਇਹਦੀ ਬਾਂਹ ਦਾ ਵਰਕ ਤੁਹਾਨੂੰ ਦਿਖਾਉਣਾ ਹੈਗੇ। ਕਾਫੀ ਸੋਹਣਾ ਬਣਿਆ ਹੋਇਆ। ਦੇਖੋ ਬਾਜੂ ਦਾ ਵਰਕ ਇਹਦੇ, ਆਹ ਵਾਲਾ ਆ ਗਿਆ ਇਹਦੀ ਬਾਜੂ ਦਾ ਵਰਕ। ਦੇਖੋ, ਇਹਦਾ ਸ਼ਰਟ ਤੇ ਸੈਂਟਰ ਪੈਨਲ ਆਉਣਗੇ, ਬਾਜੂ ਦਾ ਵਰਕ ਆਹ ਵਾਲਾ ਆਊਗਾ। ਦੁਪੱਟਾ ਤੁਸੀਂ ਇਹਦੇ ਨਾਲ ਟਾਈ ਡਾਈ ਵਾਲਾ ਵੀ ਕਰਵਾ ਸਕਦੇ ਹੋ ਕਲਰਫੁੱਲ, ਤੇ ਇੱਕ ਇੱਕ ਰੰਗ ਦਾ ਦੁਪੱਟਾ ਕਰਵਾ ਕੇ ਉਹਨੂੰ ਜਿਹੜਾ ਆਪਣੀ ਕੋਈ ਲੈਸ ਵਗੈਰਾ ਲੱਗੂਗੀ ਨਾਲ ਦੇ ਕਲਰ ਦੀ, ਆਪਾਂ ਉਹਦਾ ਵੀ ਲਾ ਸਕਦੇ ਹਾਂ। ਬਾਕੀ ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਕਿਸੇ ਹੋਰ ਕਲਰ ਤੇ ਕਰਵਾਉਣਾ ਇਹ ਵਾਲਾ ਡਿਜ਼ਾਈਨ ਤੁਸੀਂ ਹੋਰ ਤੇ ਵੀ ਕਰਵਾ ਸਕਦੇ ਹੋ। ਫੈਬਰਿਕ ਆਪਣੀ ਕੈਮਰਿਕ ਵਗੈਰਾ ਹਨਾ, ਜੋ ਵੀ ਤੁਹਾਨੂੰ ਪਸੰਦ ਆ, ਜਿਹੜੀ ਵੀ ਤੁਹਾਨੂੰ ਹਨਾ ਕੋਈ ਤੁਸੀਂ ਪਸੰਦ ਕਰਦੇ ਹੋ, ਲਿਨਨ ਕਾਟਨ ਵਗੈਰਾ, ਕਿਸੇ ਤੇ ਵੀ ਇਹਨੂੰ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਣਾ ਮਸਲੀਨ ਤੇ ਤਿਆਰ ਹੈਗਾ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਮਸਲੀਨ ਦਾ ਹੀ ਸੂਟ ਆ ਤੇ ਗ੍ਰੇ ਕਲਰ ਹੈ ਇਹਦਾ। ਗ੍ਰੇ ਕਲਰ ਤੇ ਤਿਆਰ ਆਪਣਾ, ਮਸਲੀਨ ਦੀ ਇਹਦੀ ਫੈਬਰਿਕ ਹੈਗੀ, ਮਸ਼ੀਨ ਵਰਕ ਦਾ ਹੀ ਸੂਟ ਆ। ਦੇਖੋ ਆਪਣਾ ਇਹਦਾ ਇਹ ਇਹ ਵਾਲਾ ਆ ਗਿਆ ਇਹਦੇ ਗਲੇ ਤੇ ਵਰਕ। ਐਦਾਂ ਦੇਖੋ, ਗਲੇ ਦਾ ਕਾਫੀ ਸੋਹਣਾ ਵਰਕ ਹੋਇਆ ਹੈ ਇਹਦਾ, ਐਦਾਂ ਵੇਲ ਬਣੀ ਹੋਈ ਹੈ ਗਲੇ ਤੇ, ਤੇ ਐਦਾਂ ਆਪਣੇ ਹਨਾ ਤਿਰਛੀਆਂ ਜਿਹੇ ਦੇ ਵਿੱਚ ਵੇਲਾਂ ਪਾਈਆਂ ਹੋਈਆਂ ਤੇ ਵਿੱਚ ਆ ਸਾਰੇ ਬੂਟੀ ਆ ਜੂਗੀ ਸ਼ਰਟ ਤੇ, ਸਾਰੀ ਸ਼ਰਟ ਤੇ ਬੂਟੀ ਆ ਜੂ। ਤੇ ਆਹ ਆ ਗਿਆ ਇਹਦਾ ਗਲੇ ਦਾ ਵਰਕ। ਜਿਹੜੀ ਆਹ ਵੇਲ ਆ ਦੇਖੋ, ਇਹੀ ਵੇਲ ਚੱਕ ਕੇ ਹੁਣ ਤੁਸੀਂ ਆਪਣੀ ਚਾਕ ਘੇਰੇ ਤੇ ਵੀ ਬਣਵਾ ਸਕਦੇ ਹੋ, ਇਹੀ ਘੇਰੇ ਤੇ ਬਣਵਾ ਸਕਦੇ ਹੋ, ਇਹੀ ਚਾਕਾਂ ਤੇ ਬਣਵਾ ਸਕਦੇ ਹੋ। ਕਾਫੀ ਸੋਹਣੀ ਵੇਲ ਵਾਲਾ ਡਿਜ਼ਾਈਨ ਹੈਗਾ ਇਹ ਆਪਣਾ। ਤੇ ਐਦਾਂ ਹੀ ਦੇਖੋ ਆਪਾਂ ਨੂੰ ਇਹਦੀ ਬਾਜੂ ਦੇ ਉੱਪਰ ਮਿਲੂਗਾ ਵਰਕ। ਦੇਖੋ ਆਹ ਵਾਲਾ ਵਰਕ ਹੈ ਜਿਹੜੇ ਇਹਦੀ ਬਾਂਹ ਦੇ ਉੱਪਰ ਮਿਲੂਗਾ, ਬਿਲਕੁਲ ਡਿਫਰੈਂਟ ਵਰਕ ਦੇ ਨਾਲ ਤਿਆਰ ਆ। ਦੇਖੋ ਬਾਜੂ ਵਾਲਾ ਵਰਕ ਅਲੱਗ ਆ ਤੇ ਸ਼ਰਟ ਵਾਲਾ ਅਲੱਗ ਆ। ਇਹਦੇ ਨਾਲ ਵੀ ਜਿਵੇਂ ਤੁਹਾਨੂੰ ਦੁਪੱਟਾ ਪਸੰਦ ਹੋਇਆ, ਕਲਰਫੁਲ ਕਰਵਾਉਣਾਗਾ, ਇੱਕ ਕਲਰ ਦਾ ਕਰਵਾਉਣਾ, ਟਾਈ ਡਾਈ, ਔਰਗੈਂਜ਼ਾ, ਚਨੂਨ, ਸ਼ਿਫੋਨ ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਣੀ ਮੈਲਵਰੀ ਦੀ ਫੈਬਰਿਕ ਆ, ਇਹਦੀ ਮੈਲਵਰੀ ਕਾਟਨ ਦੀ ਫੈਬਰਿਕ ਆ ਇਹ ਆਪਣੀ। ਦੇਖੋ ਇੱਦਾਂ ਇਹ ਆਪਾਂ ਮੈਲਵਰੀ ਤਿਆਰ ਕਰਵਾਇਆ ਹੈਗਾ ਤੇ ਤਿੰਨ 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 ਲਾਈਨਾਂ, ਇਹਦੇ ਦੋ ਸੈਂਟਰ ਪੈਨਲ ਬਣੇ ਹੋਏ ਨੇ, ਸੈਂਟਰ ਪੈਨਲਾਂ 'ਚ ਤਿੰਨ ਤਿੰਨ ਲਾਈਨਾਂ ਨੇਗੀਆਂ ਇਹਦੇ ਡੋਟਸ ਵਾਲੀਆਂ। ਤੇ ਐਦਾਂ ਦੇਖੋ ਇਹਦੇ ਆ ਗਏ ਆਪਣੇ ਦੋ ਫਲਾਰ ਆ ਗਏ, ਆਹ ਵਾਲੇ ਸੈਂਟਰ ਦੇ ਵਿੱਚ ਦੋ ਫਲਾਰ ਨੇਗੇ। ਐਦਾਂ ਹੀ ਇਹਦੀ ਬਾਜੂ ਦੇ ਉੱਪਰ ਵਰਕ ਹੈਗਾ, ਜਿੱਦਾਂ ਆਹ ਲਾਈਨਾਂ ਨੇਗੀਆਂ ਐਦਾਂ ਹੀ ਇਹਦੀ ਬਾਜੂ ਦੇ ਉੱਪਰ ਵਰਕ ਆ ਤੇ ਵਿਚਕਾਰ ਇਹਦੇ ਦੋ ਆ ਗਏ ਫਲਾਰ। ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈਗਾ ਆਪਣਾ ਤਿਆਰ ਹੋਇਆ ਹੈ ਤੇ ਐਦਾਂ ਉਹੋ ਜਿਹੇ ਕਲਰ ਦੀ ਹੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਆਪਣਾ ਹਨਾ ਮੀਡੀਅਮ ਜਿਹੇ ਸ਼ੇਡ ਦੇ ਵਿੱਚ ਤਿਆਰ ਹੋਇਆ ਹੈਗਾ। ਪਰਪਲ, ਲਾਈਟ ਪਰਪਲ ਕਲਰ ਆ ਇਹ ਤੇ ਮੈਲਵਰੀ ਦੀ ਇਹਦੀ ਫੈਬਰਿਕ ਆ। ਮੈਲਵਰੀ ਨੂੰ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰ ਸਕਦੇ ਆਂਗੇ। ਬਹੁਤ ਵਧੀਆ ਗਰਮੀਆਂ ਵਾਲਾ ਵਧੀਆ ਫੈਬਰਿਕ ਆ ਇਹ ਆਪਣਾ। ਜਿਵੇਂ ਤੁਸੀਂ ਚਾਹੋ ਜਿਹੜੇ ਵੀ ਕਲਰ 'ਚ ਹਨਾ ਆਪਣਾ ਤਿਆਰ ਕਰਵਾ ਕੇ ਸੂਟ ਲੈ ਸਕਦੇ ਹੋ। ਸੇਮ ਟੂ ਸੇਮ ਆਹ ਸੂਟ ਤੁਸੀਂ ਖਰੀਦਣਾ ਤਾਂ ਸੇਮ ਖਰੀਦ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਗਾ ਲਿਲਨ ਕਾਟਨ ਦੀ ਫੈਬਰਿਕ ਹੈ ਜੀ। ਖਾਦੀ ਕਾਟਨ ਵੀ ਕਹਿ ਦਿੰਦੇ ਜਿਹਨੂੰ ਆਪਾਂ, ਰਾਮਟੈਕਸ ਕਾਟਨ ਵੀ ਬੋਲ ਦਿੰਦੇ ਆਂਗੇ। ਉਹ ਤੇ ਆਪਾਂ ਤਿਆਰ ਕਰਵਾਇਆ ਹੋਇਆ ਹੈ। ਮਾਊਸ ਕਲਰ ਹੈ ਇਹਦਾ, ਮਾਊਸ ਕਲਰ ਤੇ ਤਿਆਰ ਆ। ਦੇਖੋ ਇਹ ਇਹਦੇ ਆ ਗਿਆ ਗਲੇ ਦਾ ਵਰਕ, ਇਹ ਵਾਲਾ ਆ ਗਿਆ ਗਲੇ ਦੇ ਵਰਕ ਤੇ ਕਾਫੀ ਸੋਹਣੀ ਵੇਲ ਬਣੀ ਹੋਈ ਹੈ ਦੇਖੋ ਕਲਰਫੁਲ ਤੇ ਮਾਊਸ ਕਲਰ ਤੇ ਜੱਚ ਵੀ ਰਹੇ ਨੇ ਸਾਰੇ ਕਲਰ, ਸਕਾਈ ਤੇ ਮਜੈਂਟਾ, ਲਾਈਟ ਪਿੰਕ ਕਲਰ ਹਨਾ, ਲਾਈਟ ਗ੍ਰੀਨ ਕਲਰ। ਇੱਧਰ ਦੇਖੋ ਚਾਕਾਂ ਦੇ ਉੱਪਰ ਆ ਗਈ ਵੇਲ, ਉਹੀ ਵੇਲ ਦੇਖੋ ਇਹਦੀ ਆ ਗਈ ਇਦਾਂ ਗਲੇ ਦੇ ਉੱਪਰ ਤੇ ਇਹਦੇ ਆ ਜਾਊਗਾ ਉਹਦਾ ਘੇਰੇ ਦੇ ਉੱਪਰ ਤੇ ਇਹਦੀ ਆਪਾਂ ਨੂੰ ਬਾਜੂ ਦਾ ਵਰਕ ਵੀ ਮਿਲੂਗਾ। ਦੇਖੋ ਆਹੀ ਵੇਲ ਇਹਦੇ ਆ ਗਈ ਬਾਂਹ ਦੇ ਉੱਪਰ, ਜਿੱਦਾਂ ਦੇ ਚਾਕਾਂ ਦੇ ਉੱਪਰ ਵਰਕ ਹੈਗਾ ਉਦਾਂ ਹੀ ਵੇਲ ਇਹਦੀ ਬਾਂਹ ਦੇ ਉੱਪਰ ਹੈਗੀ। ਐਦਾਂ ਦੇਖੋ ਆਪਣਾ ਸਾਰਾ ਇਹ ਖਾਦੀ ਕਾਟਨ ਤੇ ਲਿਲਨ ਕਾਟਨ ਤੇ ਆਪਣਾ ਤਿਆਰ ਹੋਇਆ ਹੈਗਾ ਸੂਟ। ਲਿਲਨ ਕਾਟਨ ਦੇ ਵਿੱਚ ਵੀ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ, ਤੁਸੀਂ ਸੇਮ ਟੂ ਸੇਮ ਕਲਰ ਲੈਣਾ, ਕਿੰਨਾ ਵਰਕ ਜੱਚ ਰਿਹਾ ਹੈਗਾ ਸੇਮ ਕਲਰ ਦੇ ਵਿੱਚ ਵੀ ਇਹ ਤੁਸੀਂ ਸੇਮ ਵੀ ਲੈ ਸਕਦੇ ਹੋਗੇ, ਕਲਰਫੁਲ ਦੁਪੱਟਾ ਕਰਾ ਕੇ, ਵਿਦਆਊਟ ਦੁਪੱਟਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਦਾਂ ਹੀ ਖਰੀਦ ਸਕਦੇ ਹੋਗੇ। ਜਿਹੜਾ ਆਪਣਾ ਨੈਕਸਟ ਹੈਗਾ, ਇਹ ਆਪਣਾ ਜਿਹੜਾ ਕਲਰ ਹੈਗਾ
ਕਾਫੀ ਸੋਹਣਾ ਇਹ ਵੀ ਆਪਣਾ ਕੱਦੂ ਰੰਗਾ ਜਿਹਾ ਕਲਰ ਹੈਗਾ, ਇਹ ਪਿਸਤਾ ਪਿਸਤਾ ਜਿਹਾ ਕਲਰ ਹੈਗਾ, ਕਾਫੀ ਸੋਹਣਾ ਕਲਰ ਹੈ ਦੇਖੋ ਆਪਣਾ ਇਹ। ਤੇ ਇਹ ਵੀ ਆਪਣਾ ਮਸ਼ੀਨ ਵਰਕ ਦਾ ਸੂਟ ਹੈਗਾ। ਦੇਖੋ ਐਦਾਂ ਆਪਣਾ ਗਲੇ ਦੇ ਉੱਪਰ ਵਰਕ ਹੋਇਆ ਹੈਗਾ, ਕਾਫੀ ਸੋਹਣਾ ਆਪਣਾ ਗਲੇ ਦਾ ਵਰਕ ਆ ਤੇ ਉੱਪਰ ਸਾਰੀ ਸ਼ਰਟ ਦੇ ਐਦਾਂ ਬੂਟੀਆਂ ਆ ਜਾਣਗੀਆਂ, ਆਹ ਵਾਲੀਆਂ ਬੂਟੀਆਂ ਨੇ ਦੇਖੋ। ਤੇ ਇਹਦੀ ਆਪਾਂ ਨੂੰ ਬਾਜੂ ਦਾ ਵਰਕ ਵੀ ਮਿਲੂਗਾ ਐਦਾਂ ਦੇਖੋ, ਆਹ ਬਾਂਹ ਤੇ ਵਰਕ ਹੈਗਾ ਇਹਦੇ। ਤੇ ਇਹ ਆ ਗਈਆਂ ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆਹ ਵਾਲੀਆਂ। ਤੇ ਗਲੇ ਦਾ ਵਰਕ ਦੇਖੋ ਇੰਨਾ ਸੋਹਣਾ ਹੈਗਾ। ਤੁਸੀਂ ਇਹਦੇ ਨਾਲ ਹੁਣ ਜੇ ਆਹ ਲਵੈਂਡਰ ਜਾਂ ਦੁਪੱਟਾ ਲੈਣਾ ਤਾਂ ਦੁਪੱਟਾ ਵੀ ਲੈ ਸਕਦੇ ਹੋ ਲਵੈਂਡਰ ਜਿਹੇ ਸ਼ੇਡ ਦਾ। ਤੇ ਜੇਕਰ ਤੁਸੀਂ ਆਪਣਾ ਹਨਾ ਨਾਲ ਦੁਪੱਟਾ ਕਰਾ ਕੇ ਇਹਦੀ ਲੇਸ ਵਗੈਰਾ ਲਾ ਕੇ ਲੈਣੀ, ਟਾਈ ਡਾਈ ਦੁਪੱਟਾ ਲੈਣਾ ਗਾ, ਟਾਈ ਡਾਈ ਵੀ ਬਹੁਤ ਹੀ ਸੋਹਣਾ ਲੱਗੂ ਕਿਉਂਕਿ ਸੂਟ ਦਾ ਕਲਰ ਲਾਈਟ ਹੈਗਾ। ਇਹਦੇ ਨਾਲ ਆਪਾਂ ਕਲਰਫੁੱਲ ਦੁਪੱਟਾ ਲਵਾਂਗੇ ਤਾਂ ਕਾਫੀ ਸੋਹਣਾ ਲੱਗੂਗਾ, ਜਚੂਗਾ ਇਹ। ਤੁਸੀਂ ਵੀ ਐਦਾਂ ਆਪਣਾ ਹਨਾ ਇਹਦੇ ਨਾਲ ਕਲਰਫੁੱਲ ਦੁਪੱਟਾ ਕਰਵਾ ਕੇ ਜਿਵੇਂ ਤੁਹਾਡੀ ਚੁਆਇਸ ਆ, ਪਸੰਦ ਆ ਨਾ, ਉਸ ਅਕੋਰਡਿੰਗ ਸਾਨੂੰ ਦੱਸ ਕੇ ਜਿਹੜਾ ਸੂਟ ਤੁਸੀਂ ਬਾਏ ਕਰ ਸਕਦੇ ਹੋਗੇ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਡਿਟੇਲ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਦਾ ਆਪਾਂ ਨੇ ਵਰਕ ਕਰਵਾਇਆ, ਵਰਕ ਨੂੰ ਐਡ ਕਰਵਾਉਣਾ, ਸਕਿਪ ਕਰਵਾਉਣਾ, ਹਨਾ, ਕਿੱਦਾਂ ਆਪਾਂ ਸਾਰਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂ। ਆਪਣੇ ਚੁਆਇਸ ਦੇ ਅਕੋਰਡਿੰਗ ਤੁਸੀਂ ਵਰਕ ਨੂੰ ਵਿੱਚ ਐਡ ਵੀ ਕਰ ਸਕਦੇ ਹੋ, ਦੁਪੱਟਾ ਵਗੈਰਾ ਤੇ ਵਰਕ ਕਰਾ ਕੇ ਤੇ ਸਕਿਪ ਵੀ ਕਰ ਸਕਦੇ ਹੋ। ਤੇ ਆਪਣਾ ਜਿਹੜਾ ਤੁਸੀਂ ਫੈਬਰਿਕ ਆ ਉਹ ਵੀ ਚੇਂਜ ਕਰ ਸਕਦੇ ਹੋ ਤੇ ਆਪਣਾ ਜਿਹੜਾ ਕਲਰ ਹੈਗਾ ਤੁਸੀਂ ਉਹ ਵੀ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ। ਆਪਣਾ ਡਿਜ਼ਾਈਨ ਕੋਈ ਭੇਜ ਕੇ ਤੁਸੀਂ ਤਿਆਰ ਕਰਵਾਉਣਾਗਾ ਤਾਂ ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਸਾਨੂੰ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਸੂਟਾਂ ਦੇ ਨਾਲ, ਨਵਿਆਂ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।